ਇੱਕ ਜੁਲਾਈ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੇਗਾ, ਸ੍ਰੀ ਅਕਾਲ ਤਖਤ ਸਾਹਿਬ ਪੁੱਜੇਗਾ, ਤਾਂ ਉੱਥੇ ਕੁਝ ਗੱਲਾਂ ਜਿਹੜੀਆਂ ਨੇ ਕੀਤੀਆਂ ਜਾਣਗੀਆਂ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਕੁਝ ਅਕਾਲੀ ਆਗੂਆਂ ਵੱਲੋਂ ਮਾਫੀ ਮੰਗੀ ਜਾਏਗੀ। ਆਖਿਰਕਾਰ ਪੂਰਾ ਪ੍ਰਕਰਨ ਕੀ ਹੈ, ਕਿਵੇਂ ਇਹ ਸਭ ਕੁਝ ਚੱਲਣਾ ਹੈ, ਤਾਂ ਇਸ ਮਾਮਲੇ ਦੇ ਵਿੱਚ ਅੱਜ ਭਾਈ ਮਨਜੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲੇ ਨੇ। ਤਾਂ ਸਾਡੇ ਇਸ ਵੇਲੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਨੇ, ਜੋ ਕਿ ਜਥੇਦਾਰ ਸਾਹਿਬ ਨੂੰ ਮਿਲ ਕੇ ਆਏ ਨੇ। ਅੱਜ ਸਿੰਘ ਸਾਹਿਬ ਕੋਲੋਂ ਕੀ ਮੰਗ ਕੀਤੀ ਜੀ ਖਾਸ ਤੌਰ?
ਉਹ ਪਹਿਲੀ ਤਰੀਕ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਕੋਲੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆ ਰਹੀ ਆ ਔਰ ਉਹਨਾਂ ਨੇ ਇਹ ਮਹਿਸੂਸ ਕੀਤਾ ਹੈ, ਜਿਹੜੀ ਜਲੰਧਰ 'ਚ ਮੀਟਿੰਗ ਹੋਈ ਸੀ, ਕਿ ਅਸੀਂ ਉਦੋਂ ਭਾਵੇਂ ਮੁਖੀ ਤਾਂ ਨਹੀਂ ਸੀ ਲੇਕਿਨ ਅਸੀਂ ਨਾਲ ਜ਼ਰੂਰ ਸੀ ਤੇ ਸਾਡੇ ਤੋਂ ਵੀ ਗਲਤੀਆਂ ਹੋ ਗਈਆਂ ਕਿਉਂਕਿ ਅਸੀਂ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ ਉਸ ਟਾਈਮ 'ਤੇ। ਜਦੋਂ ਅਕਾਲ ਤਖਤ ਸਾਹਿਬ ਤੋਂ ਉਹ ਜਿਹੜਾ ਹੈਗਾ ਹੈ ਉਹਨੂੰ ਮਾਫੀ ਦਿੱਤੀ ਗਈ ਰਾਮ ਰਹੀਮ ਨੂੰ, ਫਿਰ ਜਦੋਂ ਬਰਗਾੜੀ ਵਾਲੇ ਮਸਲੇ 'ਤੇ ਸਜ਼ਾ ਨਹੀਂ ਦਿੱਤੀ ਗਈ, ਉਦੋਂ ਵੀ ਸਾਨੂੰ ਬੋਲਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੂੰ ਜਿਹੜੇ ਉਹ ਡੇਰਾ ਪ੍ਰੇਮੀਆਂ ਨੇ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਕੁੱਟ ਕੇ ਅੰਦਰ ਕਰਨੇ ਚਾਹੀਦੇ ਸੀ। ਫਿਰ ਉਹ ਆਖਦੇ ਆ ਵੀ ਜਦੋਂ ਡੀਪੀ ਸੈਣੀ ਲਾਇਆ ਉਦੋਂ ਵੀ ਸਾਨੂੰ ਬੋਲਣਾ ਚਾਹੀਦਾ ਹੈ। ਜਦੋਂ ਹਜ਼ਾਰ ਆਲਮ ਜਿਹੜਾ ਹੈ ਉਹ ਉਹਦੀ ਘਰ ਦੀ ਨੂੰ ਟਿਕਟ ਵੀ ਦੇ ਦਿੱਤੀ, ਉਹਨੂੰ ਸੀਨੀਅਰ ਮੀਤ ਪ੍ਰਧਾਨ ਬਣਾਤਾ ਅਕਾਲੀ ਦਲ ਦਾ, ਉੱਥੇ ਭਾਈ ਮਨਜੀਤ ਸਿੰਘ ਜਿਹਦਾ ਸਾਰਾ ਪਰਿਵਾਰ ਲੱਗ ਗਿਆ, ਉੱਥੇ ਉਹ ਸੀਨੀਅਰ ਮੀਤ ਪ੍ਰਧਾਨ, ਉੱਥੇ ਮਾਰਨ ਵਾਲਾ ਵੀ ਸੀਨੀਅਰ ਮੀਤ ਪ੍ਰਧਾਨ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਹਿੰਦੇ ਸਾਥੋਂ ਉਹ ਤੋਂ ਬੋਲਿਆ ਨਹੀਂ ਤੇ ਅਸੀਂ ਉਸ ਗੱਲ ਦੀ ਖਿਮਾ ਜਾਚਨਾ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਕਰਨੀ ਚਾਹੁੰਦੇ ਹਾਂ। ਔਰ ਉਹਨਾਂ ਪਹਿਲੀ ਤਰੀਕ ਨੂੰ ਗਿਆਰਾਂ ਵਜੇ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆਣ ਕੇ ਤੇ ਉਹ ਇੱਕ ਚਿੱਠੀ ਦੇਣਗੇ ਕਿ ਆਹ ਟਾਈਮ 'ਤੇ ਅਸੀਂ ਬੋਲ ਨਹੀਂ ਸਕੇ ਤੇ ਸਾਨੂੰ ਮਤਲਬ ਜੋ ਧਾਰਮਿਕ ਤੌਰ 'ਤੇ ਸਜ਼ਾ ਹੈ ਅਸੀਂ ਅਕਾਲ ਤਖਤ ਸਾਹਿਬ ਨੂੰ ਸਰੈਂਡਰ ਕਰਦੇ ਹਾਂ, ਜੋ ਸਾਨੂੰ ਸਜ਼ਾ ਉਹ ਉਹ ਸਾਨੂੰ ਸਜ਼ਾ ਲਾਈ।
ਪਰ ਇਹ ਇੰਨੇ ਸਾਲ ਬਾਅਦ ਹੁਣ ਕਿਉਂ ਯਾਦ ਆਇਆ? ਅਗਰ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਸਤਾਰਾਂ ਦੇ ਵੀ ਹਾਰ ਗਏ, ਬਾਈ ਦੀ ਵੀ ਹਾਰ ਗਏ, ਤੇ ਹੁਣ ਜਦੋਂ ਐਂਡ ਤੇ ਆ ਕੇ ਇਸ ਤਰੀਕੇ ਨਾਲ ਕਿਉਂ ਇੱਕ ਸਿਆਸੀ ਪੇਚ ਖੇਡਿਆ ਜਾ ਰਿਹਾ?
ਨਹੀਂ, ਸਿਆਸੀ ਨਹੀਂ ਹੈਗਾ ਇਹ, ਗੱਲ ਬਿਲਕੁਲ ਸਹੀ ਕਰੋ। ਇਹ ਸਰਦਾਰ ਤੁਹਾਨੂੰ ਯਾਦ ਹੋਊਗਾ ਮੇਰੇ ਘਰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਸੀਗੇ।
ਨਹੀਂ, ਪਰ ਫਿਰ ਉਦੋਂ ਕਿਉਂ ਨਹੀਂ ਬੋਲੇ?
ਮੇ- ਮੇ- ਮੇਰੀ ਬੇਨਤੀ ਸੁਣੋ, ਉਦੋਂ ਵੀ ਆਏ ਸੀ ਔਰ ਉਸ ਟਾਈਮ 'ਤੇ ਵੀ ਸਾਰਾ ਅਕਾਲੀ ਦਲ ਹੀ ਕਹਿ ਰਿਹਾ ਸੀ ਵੀ ਆਪਾਂ ਨੂੰ ਜਿਹੜੀ ਗਲਤੀ ਹੋ ਗਈ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋ ਜਾਈਏ। ਮੇਰੇ ਘਰ ਫੈਸਲਾ ਹੋ ਗਿਆ ਸੀ। ਮੇਰੀ ਬੇਨਤੀ ਸੁਣੋ।
ਪਰ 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 ਮੈਂ ਇੱਕ ਮਿੰਟ ਇੱਥੇ ਰੋਕਾਂਗਾ ਤੁਹਾਨੂੰ, ਕਿਉਂਕਿ ਬਾਦਲ ਪਰਿਵਾਰ ਤੇ ਆ ਕੇ ਮਾਫੀ ਮੰਗ ਚੁੱਕੇ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਭੁੱਲਾਂ ਬਖਸ਼ਾ ਚੁੱਕੀਆਂ ਨੇ, ਉਹ ਇੱਥੇ ਆ ਕੇ ਇੱਕ ਸਜ਼ਾ ਵੀ ਕੱਟ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਠੀਕ ਹੈ, ਮੇਰੇ ਕੋਲ ਜੋ ਗਲਤੀਆਂ ਹੋਈਆਂ ਅਸੀਂ ਉਹਦੀ ਮਾਫੀ ਉਹ ਬਾਦਲ ਸਾਹਿਬ ਮੰਗ ਚੁੱਕੇ ਨੇ। ਉਲਟਾ ਤੁਸੀਂ ਨਹੀਂ ਮੰਗੀ, ਜ਼ਿੰਮੇਵਾਰ ਤੁਸੀਂ ਹੋ।
ਨਹੀਂ, ਪਤਾ ਗੱਲ ਕੀ, ਤੁਸੀਂ ਅਜੇ ਤੁਹਾਡਾ ਕੁਐਸਚਨ ਗਲਤ ਆ।
ਜੀ।
ਮਾਫੀ ਦਾ ਇੱਕ ਅਕਾਲ ਤਖਤ ਸਾਹਿਬ 'ਤੇ ਵਿਧੀ ਵਿਧਾਨ ਆ।
ਹੂੰ
ਇਹ ਨਹੀਂ ਵੀ ਉੱਥੋਂ ਤੁਰਿਆ ਆਉਂਦਾ ਬੰਦਾ ਆਣ ਕੇ ਤੇ ਉਤਰਾ ਹੀ ਆਖਦੇ ਮੈਂ ਮਾਫੀ ਮੰਗ, ਇਹ ਨਹੀਂ ਗੱਲ ਹੈ। ਅਕਾਲ ਤਖਤ ਸਾਹਿਬ 'ਤੇ ਮਗਰ ਨਹੀਂ ਮਾਫੀ ਮੰਗੀ ਦੀ।
ਹੂੰ
ਹੁਣ ਜਿਸ ਤਰ੍ਹਾਂ ਆ ਰਹੇ ਆ ਨਾ ਸਿੰਘ, ਵੇਖੋ ਜਿੰਨੇ ਵੀ ਕੋਈ ਗਲਤੀ ਕੀਤੀ ਉਹ ਅਕਾਲ ਤਖਤ ਸਾਹਿਬ ਤੇ ਪਹਿਲਾਂ ਆਣ ਕੇ ਦੱਸਦਾ ਵੀ ਆਹ ਗਲਤੀਆਂ ਮੇਰੇ ਤੋਂ ਹੋ ਗਈਆਂ ਨੇ। ਹੁਣ ਇਹ ਜਿਸ ਤਰ੍ਹਾਂ ਲੈਟਰ ਦੇਣਗੇ, ਉਹਨੂੰ ਪੰਜ ਸਿੰਘ ਸਾਹਿਬਾਨ ਮਗਰੋਂ ਮੀਟਿੰਗ ਕਰਕੇ ਵਿਚਾਰਨਗੇ, ਵਿਚਾਰ ਕੇ ਫਿਰ ਉਹਨਾਂ ਨੂੰ ਤਰੀਕ ਦੇਣਗੇ ਵੀ ਇਸ ਤਰੀਕ ਨੂੰ ਤੁਸੀਂ ਆਣ ਕੇ ਇੱਥੇ ਤੇ ਪੇਸ਼ ਹੋਣਾ। ਫਿਰ ਪੁੱਛਣਗੇ ਤੁਹਾਥੋਂ ਆਹ ਗਲਤੀ ਹੋਈ ਆ, ਉਹ ਥੱਲੋਂ ਆਖਣਗੇ ਵੀ ਹਾਂ ਸਾਥੋਂ ਇਹ ਗਲਤੀ ਹੋਈ ਆ। ਇਹ ਨਹੀਂ ਵੀ ਆਪਾਂ ਇਕੱਲੇ, ਵੇਖੋ ਉਹ ਮਰਿਆਦਾ ਦੀ ਉਲੰਘਣਾ ਸੀ ਜਿਹੜੀ ਮਗਰਲੇ ਪਾਸੋਂ ਮਾਫੀ ਮੰਗ ਕੇ ਆਏ ਆ। ਮਗਰਲੇ ਪਾਸੇ ਥੋੜ੍ਹੀ ਮਾਫੀ ਮੰਗੀ ਦੀ ਆ, ਮਾਫੀ ਤਾਂ ਅਕਾਲ ਤਖਤ ਸਾਹਿਬ ਦੇ ਅਗਲੇ ਪਾਸੋਂ ਮੰਗੀ ਦੀ ਆ ਔਰ ਅਗਲੇ ਪਾਸਿਓਂ ਹੀ ਮੰਗਣੀ ਚਾਹੀਦੀ। ਉਹ ਵੀ ਇੱਕ ਧਾਰਮਿਕ ਅਵਗਿਆ ਹੈ ਜਿਹੜੀ ਹੋਈ ਆ।
ਪਰ ਤੁਸੀਂ ਕਿਉਂ ਸੱਤ ਅੱਠ ਸਾਲ ਚੁੱਪ ਰਹੇ, ਕਾਰਨ ਕੀ ਰਿਹਾ? ਦੇਖੋ, ਤੁਸੀਂ ਇੱਕ ਸੂਝਵਾਨ ਹੋ, ਤੁਹਾਡੇ ਅੱਗ- ਨਾਂ ਦੇ ਅੱਗੇ ਭਾਈ ਮਨਜੀਤ ਸਿੰਘ ਲੱਗਦਾ ਜਾਂ ਹੋਰ ਵੀ ਜਿਹੜੇ ਅਹੁਦੇਦਾਰ ਨੇ, ਕੋਈ ਐਮਐਲਏ ਰਹਿ ਚੁੱਕਾ, ਕੋਈ ਮੈਂਬਰ ਪਾਰਲੀਮੈਂਟ ਰਹਿ ਚੁੱਕਾ, ਕਈ ਧਾਰਮਿਕ ਅਹੁਦਿਆਂ ਤੇ ਰਹਿ ਚੁੱਕੇ ਨੇ, ਪਰ ਇੰਨੀ ਵੱਡੀ ਜਿਹੜੀ ਹੈ ਇੱਕ ਗਲਤੀ ਕਿਵੇਂ ਹੋ ਗਈ ਤੁਹਾਡੇ ਤੋਂ?
ਵੇਖੋ ਜਿੱਥੋਂ ਤੱਕ ਪਹਿਲਾਂ ਤਾਂ ਮੈਂ ਆਪਦੀ ਗੱਲ ਹੀ ਕਰ ਲਾਂ, ਮੈਂ ਤਾਂ ਬਰਗਾੜੀ ਵੀ ਇਕੱਲਾ ਅਕਾਲੀ ਦਲ ਚੋਂ ਗਿਆ ਸੀ, ਇਕੱਲਾ ਮੈਂ ਬੰਦਾ ਸੀ ਬਰਗਾੜੀ ਗਿਆ ਸੀ। ਮੈਂ ਉਦੋਂ ਜਦੋਂ ਮੇਰੇ ਫਿਰ ਬਾਅਦ 'ਚ ਘਰ ਆਏ, ਉਦੋਂ ਵੀ ਇਹ ਗੱਲ ਮੰਨੀ ਗਈ ਸੀ ਕਿ ਮਾਫੀ ਮੰਗਣੀ ਜ਼ਰੂਰੀ ਆ, ਠੀਕ ਆ। ਔਰ ਉਸ ਤੋਂ ਬਾਅਦ ਜਦੋਂ ਫੇਰ ਇਲੈਕਸ਼ਨ ਲੜੀ, ਮੈਂ ਫੇਰ ਕਿਹਾ ਲੀਡਰਸ਼ਿਪ ਬਦਲੋ ਆਪਣੇ ਆਪ। ਜਦੋਂ ਉਸ ਤੋਂ ਬਾਅਦ ਫੇਰ ਹਰੀ ਮੈਂ, ਵੇਖੋ ਵਾਰ-ਵਾਰ ਪਾਰਟੀ ਪਲੇਟਫਾਰਮ 'ਤੇ ਜਿਹੜੀ ਗੱਲ ਕਹਿਣੀ ਆ ਨਾ, ਉਹ ਕਹਿੰਦੇ ਰਹੇ ਆ, ਇਹ ਵੀ ਕਹਿੰਦੇ ਰਹੇ ਆ। ਕਈ ਵਾਰ ਪਤਾ ਕਿ ਸਾਡੇ ਅਕਾਲੀ ਦਲ ਚੋਂ ਡੈਮੋਕ੍ਰੇਸੀ ਖਤਮ ਹੋ ਗਈ ਸੀ, ਜਿਹਦੀ ਲੜਾਈ ਆ ਡੈਮੋ ਐਮਰਜੈਂਸੀ ਦੀ ਲੜਾਈ ਸੀ ਨਾ ਅਕਾਲੀ ਦਲ ਨੇ ਲੜੀ, ਜਦੋਂ ਹਿੰਦੁਸਤਾਨ ਜੇਲ੍ਹਖਾਨਾ ਬਣਾਤਾ ਸੀ, ਅਕਾਲੀ ਦਲ ਅੰਦਰ ਕਰਤਾ, ਸੰਤ ਕਰਤਾਰ ਸਿੰਘ ਨੇ ਸੈਂਤੀ ਜਲੂਸ ਕੱਢ ਕੇ ਲੜਾਈ ਲੜੀ, ਹਿੰਦੁਸਤਾਨ ਦੇ ਜਿਹੜਾ ਮੂੰਹ ਬੰਦ ਸੀ ਉਹਨੂੰ ਖੁਲਾਇਆ। ਤੁਹਾਡੇ ਆਹ ਚੈਨਲ ਜਿਹੜੇ ਸੀ ਉਦੋਂ ਚੈਨਲ ਤਾਂ ਹੁੰਦੇ ਨਹੀਂ ਸੀ, ਪ੍ਰਿੰਟ ਮੀਡੀਆ ਸੀ, ਉਹਨਾਂ ਨੂੰ ਆਜ਼ਾਦੀ ਦਵਾਈ, ਬੋਲਣ ਦਾ ਅਧਿਕਾਰ ਸਾਰਿਆਂ ਨੂੰ ਦਵਾਇਆ। ਇਹ ਅਕਾਲੀ ਦਲ ਦਵਾਉਂਦਾ ਰਿਹਾ ਹੈ, ਲੇਕਿਨ ਅਕਾਲੀ ਦਲ ਦੇ ਵਿੱਚ ਨਹੀਂ ਡੈਮੋਕ੍ਰੇਸੀ ਨਹੀਂ ਨਾ ਰਹਿ ਗਈ ਹੁਣ ਅਕਾਲੀ ਦਲ 'ਚ।
ਤੇ ਹੁਣ ਕੀ ਹੋਇਆ?
ਵੇਖੋ ਇੱਕ ਉਹਦਾ ਦਾ ਸੈਕਟਰੀ ਇੱਕ ਚਰਨਜੀਤ ਸਿੰਘ ਬਰਾੜ, ਉਹਨਾਂ ਦਾ ਹੀ ਸੈਕਟਰੀ, ਉਹਨਾਂ ਦੇ ਪ੍ਰੋਗਰਾਮ ਦੇ ਅੰਦਰ, ਉਹਨਾਂ ਦੇ ਦਫ਼ਤਰ ਦੇ ਨਾਲ ਦਫ਼ਤਰ ਉਹਦਾ। ਆਪਾਂ ਉਹਦੀ ਗੱਲ ਨਹੀਂ ਸੁਣਦੇ, ਦੱਸੋ ਫਿਰ ਸੁਣਾਂਗੇ ਕਿਹਦੀ? ਫਿਰ ਬਾਕੀ ਕਿਸੇ ਵਰਕਰ ਦੀ ਕੀ ਗੱਲ?
ਉਹ ਕਹਿੰਦੇ ਜਿਹੜੀ ਗੱਲ ਕਰਨੀ ਪਾਰਟੀ ਪਲੇਟਫਾਰਮ ਤੇ ਆ ਕੇ ਕਰੋ, ਵੱਖਰਾ ਧੜਾ ਬਣਾ ਕੇ ਕਿਉਂ ਕਰਦੇ ਪਏ ਹੋ?
ਉਹਨੇ ਤਾਂ ਕੀਤੀ, ਉਹ ਉਹ ਤਾਂ ਟਾਈਮ ਮੰਗਦਾ ਰਿਹਾ। ਵੇਖੋ ਨਾ ਤੁਸੀਂ ਤੁਹਾਥੋਂ ਟਾਈਮ ਮੰਗਦਾ ਉਹ, ਤੁਸੀਂ ਟਾਈਮ ਦਿੰਦੇ ਨਹੀਂ ਕਿ ਉਹਨੂੰ, ਆਪਦੇ ਸੈਕਟਰੀ ਨੂੰ ਟਾਈਮ ਨਹੀਂ ਜੇ ਤੁਸੀਂ ਦਿੰਦੇ, ਜਿਹੜਾ ਤੁਹਾਡਾ ਸਿਆਸੀ ਸਕੱਤਰ ਆ। ਤੇ ਫਿਰ ਹਾਰ ਕੇ ਉਹਨੇ ਗੁਰਦੁਆਰਾ ਸਾਹਿਬ ਜਾ ਕੇ ਉਹਨੇ ਆਖਿਆ ਸੱਚਾ ਪਾਤਸ਼ਾਹ ਮੈਂ ਵੀ ਇਹ 'ਚ ਦੋਸ਼ੀ ਹੋਊਂਗਾ, ਅਕਾਲੀ ਦਲ ਅਰਸ਼ ਤੋਂ ਫਰਸ਼ 'ਤੇ ਆ ਗਿਆ ਹੈ ਅਤੇ ਮੇਰੀ ਵੀ ਕੋਈ ਡਿਊਟੀ ਬਣਦੀ ਆ। ਉਹਨੇ ਹਾਰ ਕੇ ਤੇ ਫਿਰ ਪ੍ਰੈਸ ਨੂੰ ਕਹਿ ਤਾ। ਫਿਰ ਕਿੱਧਰ ਜਾਵੇ ਬੰਦਾ ਜੇ ਤੁਸੀਂ ਗੱਲ ਨਹੀਂ ਸੁਣਦੇ ਉਹਦੀ? ਫਿਰ ਜਾ ਕੇ ਪ੍ਰੈਸ 'ਚ ਹੀ ਜਾਊਗਾ ਉਹ, ਉਹਨੇ ਜਾਂ ਫਿਰ ਉਹ ਗੱਲ ਦੱਸੀ ਤਾਂ ਹੈ ਉਹ ਪਲੇਟਫਾਰਮ 'ਤੇ ਜਾ ਕੇ।
ਪਰ ਇੱਕ ਜਿਹੜਾ ਅ, ਸ਼੍ਰੋਮਣੀ ਅਕਾਲੀ ਦਲ ਅ, ਜਿਹੜੇ ਜਿੱਥੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਹੁਣ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਕਹਿੰਦੇ ਜੀ ਸਾਡਾ ਧੜਾ ਮਜ਼ਬੂਤ ਹੈ, ਸਾਡੇ ਵੱਲ ਲੋਕ ਜ਼ਿਆਦਾ ਨੇ।
ਵੇਖੋ ਜਿਹੜਾ ਧੜਾ ਧੁੜਾ ਕਿਸੇ ਦਾ ਨਹੀਂ ਗਾ, ਅਕਾਲੀ ਦਲ ਇੱਕ ਆ।
ਅਕਾਲੀ ਦਲ ਇੱਕ ਔਰ ਇੱਕ ਰਹਿਣਾ। ਸਰਦਾਰ ਸੁਖਬੀਰ ਸਿੰਘ ਬਾਦਲ, ਵੇਖੋ ਇੱਥੇ ਪਹਿਲਾਂ ਜਦੋਂ ਮੈਂ ਛੋਟਾ ਜਿਹਾ ਸੀ ਨਾ, ਜਥੇਦਾਰ ਮੋਹਨ ਸਿੰਘ ਤੁੜ ਨੇ ਪ੍ਰਧਾਨਗੀ ਛੱਡੀ ਸੀ, ਉਦੋਂ ਬਣ ਗਏ ਜਥੇਦਾਰ ਜਗਦੇਵ ਸਿੰਘ ਤਲਵੰਡੀ, ਫਿਰ ਉਹਨਾਂ ਨੇ ਛੱਡੀ, ਸੰਤ ਚੰਦ ਸਿੰਘ ਲੌਂਗੋਵਾਲ ਬਣ ਗਏ, ਫਿਰ ਉਹਨਾਂ ਨੇ ਛੱਡੀ ਅਤੇ ਸਰਜੀਤ ਸਿੰਘ ਬਰਨਾਲਾ ਬਣ ਗਏ। ਫਿਰ ਉਹਨਾਂ ਦੇ ਜਦੋਂ ਉਹ ਫੇਲ ਹੋ ਗਏ, ਫਿਰ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਇਹ ਰੋਟੇਸ਼ਨ ਨਾਲ ਚੱਲਦੀ ਹੈ ਗੱਲ ਜਿਹੜੀ, ਇਹ ਕੋਈ ਪਰਿਵਾਰ ਪੱਖੀ ਨਹੀਂ।
ਨਹੀਂ, ਪਰ ਹੁਣ ਪ੍ਰਕਾਸ਼, ਹੁਣ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਪ੍ਰੋਬਲਮ ਕੀ ਹੈ ਤੁਹਾਨੂੰ?
ਮੇਰੀ ਬੇਨਤੀ ਵੇਖੋ, ਸਾਨੂੰ ਨਹੀਂ ਪ੍ਰੋਬਲਮ, ਲੋਕਾਂ ਨੂੰ ਆ। ਲੋਕਾਂ ਨੂੰ ਪ੍ਰੋਬਲਮ ਵੇਖੋ ਨਾ, ਜ਼ਮਾਨਤਾਂ ਤਾਂ ਦਸਾਂ ਹਲਕਿਆਂ ਜ਼ਬਤ ਹੋ ਗਈਆਂ ਨੇ, ਇਹ ਤੋਂ ਵੱਡੀ ਕੀ ਪ੍ਰੋਬਲਮ ਹੋ ਸਕਦੀ ਆ? ਵੀ ਇੱਕ ਪ੍ਰਧਾਨ ਦੇ ਹੁੰਦਿਆਂ ਚਾਰ ਵਾਰ ਹਾਰ ਹੋ ਜਾਂਦੀ, ਤੇ ਉਹਨੂੰ ਬਦਲ ਕੇ ਵੇਖ ਲਓ, ਕੋਈ ਹੋਰ ਸਿੰਘ ਲਾ ਕੇ ਵੇਖ ਲਈ।
ਤੁਸੀਂ ਮੰਨਦੇ ਹੋ ਕਿ ਪ੍ਰਧਾਨ ਬਦਲਣ ਨਾਲ ਸਾਰੀ ਮੁਸ਼ਕਲਾਂ ਹੱਲ ਹੋ ਜਾਂਦੀਆਂ?
ਮੇਰੇ ਖਿਆਲ ਕਾਫੀ ਪਰਸੈਂਟ ਜਿਹੜੇ ਆ ਨਾ, ਨਾਲ ਦੀ ਲੀਡਰਸ਼ਿਪ ਵੀ ਥੋੜ੍ਹੀ ਜਿਹੀ ਉਹਨਾਂ ਦੇ ਨਾਲ ਇੱਕ ਨਾ ਝੋਲੀ ਚੁੱਕ ਲੋਕਾਂ ਦਾ ਇੱਕ ਸਮੂਹ ਬਣ ਗਿਆ ਹੋਵੇ।
ਕੌਣ ਹੈਗੇ ਆ?
ਉਹ ਜਿਹਨਾਂ ਦੇ ਨਾਂ ਛੋਟੇ ਛੋਟੇ ਨੇ, ਕੋਈ ਬੰਟੀ ਹੈਗੀ ਆ, ਕੋਈ ਸ਼ਕਰਕੰਦੀ ਹੈਗੀ ਆ, ਕੋਈ ਨੋਨੀ ਹੈਗੀ ਆ, ਕੋਈ ਹੋਰ, ਜਿਹੜੇ ਜਥੇਦਾਰ ਵਾਲੇ ਨਾਂ ਨਹੀਂ, ਜਿਸ ਤਰ੍ਹਾਂ ਕੋਈ ਜਾਨਵਰਾਂ ਦੇ ਨਾਂ ਹੁੰਦੇ ਆ ਉਹਨਾਂ ਦੇ ਨਾਂ। ਉਹ ਇੱਥੇ ਹੀ ਜਦੋਂ ਤੁਰਿਆ ਜਾਂਦਾ ਹੈ ਨਾ ਜਥੇਦਾਰ ਜਗਦੇਵ ਸਿੰਘ ਤਲਵੰਡੀ ਆਖਦੇ ਹੋ ਅਕਾਲੀ ਦਲ ਦਾ ਪ੍ਰਧਾਨ, ਉਹਦਾ ਗਾਤਰਾ, ਹੱਥ 'ਚ ਕਿਰਪਾਨ ਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਜਾਂਦਾ, ਸਰਦਾਰ ਪ੍ਰਕਾਸ਼ ਤੋਂ ਬਾਹਰ ਨਿਕਲਦਿਆਂ ਤੇ ਉਹ ਸਰਦਾਰ ਪ੍ਰਕਾਸ਼ ਤੋਂ ਬਾਦਲ ਜਾਣ ਡਿਆ। ਔਰ ਇਸੇ ਤਰ੍ਹਾਂ ਬਾਬਾ ਖੜਕ ਸਿੰਘ, ਔਰ ਕਿੰਨਿਆਂ ਕੁ ਦਾ ਮੈਂ ਇਤਿਹਾਸ ਦੱਸਾਂ।
ਪਰ ਪਰ ਸਵਾਲ ਹੈ ਕਿ
ਉਹ ਇੱਕ ਅਕਾਲੀ ਦਲ ਦਾ, ਇੱਕ ਮੇਰੀ ਬੇਨਤੀ ਸੁਣੋ, ਇੱਕ ਅਕਾਲੀ ਦਲ ਦਾ ਇੱਕ ਚਿਹਰਾ ਮੋਹਰਾ ਸੀ ਵੀ ਆ ਜੇ।
ਨਹੀਂ, ਸੁਖਬੀਰ ਬਾਦਲ ਚਿਹਰਾ ਨਹੀਂ ਹੈ?
ਨਹੀਂ ਨਹੀਂ, ਕੱਲ੍ਹ ਇੱਕ ਮੇਰੀ ਬੇਨਤੀ ਸੁਣੋ, ਗਾਤਰਾ, ਪੰਜ ਕਕਾਰ, ਅਕਾਲੀ ਦਲ ਦੇ ਬੰਦਿਆਂ ਨੂੰ ਪੰਜ ਬਾਣੀਆਂ ਵੀ ਕੰਠ ਹੁੰਦੀਆਂ ਸੀ।
ਨਹੀਂ, ਤੁਸੀਂ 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 ਮੇਰੀ ਮੇਰਾ ਸਵਾਲ ਹੈ ਕਿ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਤੁਸੀਂ ਕਹਿ ਰਹੇ ਹੋ ਦਸ ਜ਼ਮਾਨਤਾਂ ਜ਼ਬਤ, ਜਿੱਤਣ ਵਾਲਾ ਇੱਕੋ ਪਰਿਵਾਰ ਹੈ, ਬਾਦਲ ਪਰਿਵਾਰ, ਬਾਕੀ ਤਾਂ ਕੋਈ ਜਿੱਤੇ ਨਹੀਂ।
ਹੁਣ ਤਾਂ ਜਪਜੀ ਸਾਹਿਬ ਦਾ ਪਾਠ ਵੀ ਨਹੀਂ ਆਉਂਦਾ।
ਇਹਦਾ ਮਤਲਬ ਬਾਦਲ ਪਰਿਵਾਰ ਦੀ ਹੋਂਦ ਹੈ ਤੇ ਜਿੱਤੇ ਨੇ।
ਨਹੀਂ ਨਹੀਂ, ਫਿਰ ਫਿਰ ਇੱਕ ਪਰਿਵਾ ਨਿੱਜੀ ਪਰਿਵਾਰ ਹੀ ਹੋ ਗਿਆ ਨਾ ਫਿਰ, ਅਕਾਲੀ ਦਲ ਤਾਂ ਨਹੀਂ ਜਿੱਤਿਆ, ਫਿਰ ਅਕਾਲੀ ਦਲ ਤਾਂ ਹਾਰ ਗਿਆ ਸਾਰਾ।
ਨਹੀਂ, ਅਕਾਲੀ ਦਲ ਤੇ ਫਿਰ ਉਹ ਵੀ ਉਹ ਵੀ ਤਾਂ ਅਕਾਲੀ ਦਲ ਦੀ ਸੀਟ ਤੇ ਲੜੇ ਆ।
ਨਹੀਂ ਨਹੀਂ, ਇੱਕ ਮਿੰਟ, ਤੁਸੀਂ ਸਮਝਦੇ ਨਹੀਂ ਮੇਰੀ ਬੇਨਤੀ ਵੀ ਕੱਲ੍ਹ ਜਿਹੜੇ ਤੁਸੀਂ ਪ੍ਰਧਾਨ ਜੇ, ਉਹ ਤਾਂ ਸਾਰਾ ਅਕਾਲੀ ਦਲ ਹਾਰ ਗਿਆ, ਉਹ ਸਾਰਾ ਅਕਾਲੀ ਦਲ ਹੀ ਹਾਰ ਗਿਆ।
ਹੂੰ
ਉਹਦਾ ਫਿਰ ਇੱਕ ਫਿਰ ਆਪਾਂ ਇਹ ਬਠਿੰਡਾ ਹੀ ਇਕੱਲਾ ਰਹਿਣ ਦੀ, ਉਹਨਾਂ ਬਠਿੰਡੇ ਦੇ ਪ੍ਰਧਾਨ ਫਿਰ ਬਣ ਜਾਣ, ਬਠਿੰਡੇ ਦੇ ਥੋੜ੍ਹੇ ਪ੍ਰਧਾਨ ਨੇ ਉਹ, ਉਹ ਸਮੁੱਚੇ ਅਕਾਲੀ ਦਲ ਦੇ ਪ੍ਰਧਾਨ ਨੇ। ਉਹਨਾਂ ਨੂੰ ਪਾਰਟੀ ਨੂੰ ਜਿਹੜਾ ਨਾ ਉਹ ਸਾਰਿਆਂ ਦਾ ਜਿਹੜੀ ਜ਼ਿੰਮੇਵਾਰੀ ਆ ਨੈਤਿਕ ਤੌਰ 'ਤੇ ਉਹਨਾਂ ਨੂੰ ਲੈਣੀ ਚਾਹੀਦੀ ਆ। ਸਰਦਾਰ ਸੁਖਬੀਰ ਸਿੰਘ ਬਾਦਲ।
ਸਵਾਲ ਮੇਰਾ ਇੱਕ ਹੋਰ ਹੈ, ਜੇਕਰ ਤੁਹਾਡੀ ਇਹਨਾਂ ਐਕਟੀਵਿਟੀਆਂ ਕਰਕੇ ਤੁਹਾਨੂੰ ਅਗਰ ਪਾਰਟੀ ਪ੍ਰਧਾਨ ਪਾਰਟੀ ਤੋਂ ਬਾਹਰ ਕੱਢ ਦਿੰਦੇ ਨੇ ਤੇ ਫਿਰ ਤੁਹਾਡਾ ਕੀ ਰੁਖ ਰਹੇ?
ਅਸੀਂ ਤਾਂ, ਮੈਂ ਤਾਂ ਪਾਰਟੀ ਪਹਿਲਾਂ ਹੀ ਛੱਡਤੀ,
ਨਹੀਂ ਤੇ ਬਾਕੀ ਜਿਹੜੇ ਹੈਗੇ ਨੇ,
ਬਾਕੀ ਕਿਹੜੇ ਉਹ ਤਾਂ ਕੱਢ ਹੀ ਨਹੀਂ, ਉਹ ਕਿਸ ਤਰ੍ਹਾਂ ਕੱਢ ਸਕਦੇ ਅਕਾਲੀ ਦਲ ਨੂੰ?
ਜਿਹੜੇ ਬਾਕੀ ਤੁਹਾਡੇ ਸਾਥੀ ਇੱਕ ਤਰੀਕ ਤੋਂ ਬਾਅਦ
ਕਿਸ ਤਰ੍ਹਾਂ ਅਕਾਲੀ ਦਲ ਕੱਢ ਸਕਦਾ? ਸਾਰਾ ਤਾਂ ਅਕਾਲੀ ਦਲ ਇੱਧਰ ਆ ਗਿਆ ਤੇ ਉਹਨੇ ਨਹੀਂ, ਉਹ ਜੋ ਮਰਜ਼ੀ ਕਹੀ ਜਾਣ।
ਨਹੀਂ ਜੇਕਰ ਹੂੰ ਨਹੀਂ, ਉਹ ਕਹਿੰਦੇ ਸਾਡੇ ਵੱਲ ਅਕਾਲੀ ਦਲ ਹੈ।
ਵੇਖੋ, ਜੇ ਉਹਨਾਂ ਨਾਲ ਅਕਾਲੀ ਦਲ ਫਿਰ ਜਿੱਤਿਆ ਕਿਉਂ ਨਹੀਂ ਗਾ? ਫਿਰ ਆਪਣੇ ਪ੍ਰੋਬਲਮ ਤੇ ਇੱਥੇ ਆ ਨਾ, ਉਹਨਾਂ ਨਾਲ ਅਕਾਲੀ ਦਲ ਆ, ਫਿਰ ਵੋਟਾਂ ਕਿੱਥੇ ਚਲੇ ਗਈ ਉਹਨਾਂ ਦੀਆਂ?
ਕਿੱਥੇ ਲੱਗੀ ਵੋਟ?
ਪਰ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਨਾਲ।
ਨਹੀਂ ਨਹੀਂ, ਮੈਂ ਨਾ ਫਿਰ ਵੋਟ, ਚਲੋ ਮੈਂ ਨਾ ਨਾਲ ਆ, ਅਸੀਂ ਵੀ ਸ਼੍ਰੋਮਣੀ ਕਮੇਟੀ ਦੇ ਨਾਲ ਆ, ਅਕਾਲੀ ਦਲ। ਫਿਰ ਵੋਟਾਂ ਸਾਡੀਆਂ ਕਿੱਥੇ ਚਲੇ ਜਾਂਦੀਆਂ ਨੇ? ਸਾਰੇ ਜਥੇਦਾਰ ਉਹਨਾਂ ਨਾਲ, ਬਿਲ ਜੋ ਤੁਸੀਂ ਕਹਿਣਾ ਚਾਹੁੰਦੇ ਜੇ, ਜ਼ਿਲ੍ਹਾ ਪ੍ਰਧਾਨ ਉਹਨਾਂ ਨਾਲ, ਠੀਕ ਆ ਨਾ, ਹਲਕਾ ਇੰਚਾਰਜ ਨੇ, ਫਿਰ ਉਹ ਦੱਸੋ ਵੀ ਉਹ ਕਿੱਥੇ ਜਾਣਗੇ?
ਜੀ ਬਿਲਕੁਲ। ਤਾਂ ਇੱਕ ਹੋਰ ਸਵਾਲ ਤੁਹਾਡੇ ਨਾਲ ਅਸੀਂ ਕਰਨਾ ਚਾਹਾਂਗੇ ਕਿ ਹੁਣ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਦੇਖਦੇ ਹੋ?
ਹੈਂ?
ਆਉਣ ਵਾਲੇ ਸਮੇਂ 'ਚ ਤੁਸੀਂ ਕੀ ਅਕਾਲੀ ਦਲ ਦਾ ਭਵਿੱਖ ਸਮਝਦੇ ਹੋ?
ਅਕਾਲੀ ਦਲ ਦਾ ਭਵਿੱਖ ਉਜਲਾ ਹੋਊਗਾ, ਅਕਾਲੀ ਦਲ ਪੰਜਾਬ 'ਚ ਰਾਜ ਕਰੂਗਾ ਔਰ ਅਕਾਲੀ ਦਲ ਦਾ ਪੰਜਾਬ 'ਚ ਰਾਜ ਹੋਊਗਾ, ਅਕਾਲੀ ਦਲ ਪੰਜਾਬ 'ਚ ਰਾਜ ਕਰੂਗਾ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਊਗੀ, ਅਕਾਲੀ ਦਲ ਦੀ ਸਰਕਾਰ ਬਣੂਗੀ ਜਿਹੜੀ ਆ।
ਹੂੰ ਇੱਕ ਜੁਲਾਈ ਨੂੰ ਤੁਸੀਂ ਹੁਣ ਫਿਰ ਕਰੋਗੇ? ਇੱਕ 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 ਜੁਲਾਈ ਨੂੰ ਫਿਰ ਤੁਸੀਂ ਹੁਣ ਕਰੋਗੇ?
ਹੈਂ?
ਇੱਕ ਜੁਲਾਈ ਨੂੰ ਹੁਣ।
ਇੱਕ ਇੱਕ ਜੁਲਾਈ ਨੂੰ ਜਿਹੜਾ ਹੈ ਨਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਿੰਘ ਇੱਥੇ ਆਣ ਕੇ ਪੇਸ਼ ਹੋਣਗੇ, ਉਹ ਥੱਲੇ ਆ ਨਾ ਮਹਾਰਾਜ ਦੀ ਹੋਣੀ ਆ, ਔਰ ਆਪਾਂ ਗਲਤ ਹੋ ਗਏ ਥੋੜ੍ਹਾ, ਇੱਥੇ ਆ ਜਾਓ।
ਜੀ ਜੀ।
ਸੋ ਉਹਦੇ ਕਰਕੇ ਇੱਥੇ ਆਣ ਕੇ ਪੇਸ਼ ਹੋਣਗੇ। ਜਦੋਂ ਕੋਈ ਬੰਦਾ ਗਲਤੀ ਮੰਨ ਲੈਂਦਾ ਆਪਣੀ ਅਤੇ ਉਹ ਗੁਰੂ ਦੇ ਸਨਮੁਖ ਹੋ ਜਾਂਦਾ ਅਤੇ ਉਹਨੂੰ ਸਜ਼ਾ ਲੱਗ ਜਾਂਦੀ ਹੈ ਧਾਰਮਿਕ ਤੌਰ 'ਤੇ, ਉਹ ਸਜ਼ਾ ਭੁਗਤ ਲੈਂਦੇ ਆ। ਅਤੇ ਖਾਲਸਾ ਪੰਥ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਹਰ ਬਿਰਧ ਸੁਆਮੀ ਸੰਦਾ। ਜਿਹੜਾ ਆ ਜਾਂਦਾ ਨਾ ਗੁਰੂ ਦੀ ਸ਼ਰਨ 'ਚ, ਗੁਰੂ ਨੂੰ ਆਪਣੇ ਗਲ ਨਾਲ ਲਾ ਲੈਂਦੇ ਆ। ਇੱਥੇ ਤਾਂ ਵੇਖੋ ਅਸੀਂ ਕਿੰਨੇ ਕਿੰਨੇ ਆਣ ਕੇ ਰੋਜ਼ ਕਿੰਨੀ ਸੰਗਤ ਹੁੰਦੀ ਆ ਇੱਥੇ। ਔਰ ਸਵੇਰੇ ਅਤੇ ਸ਼ਾਮੀ ਜਦੋਂ ਅਸੀਂ ਅਰਦਾਸ ਕਰਦੇ ਹਾਂ, ਜਦੋਂ ਸਵੇਰੇ ਅਤੇ ਸ਼ਾਮੀ ਅਰਦਾਸ ਕਰਦੇ ਹਾਂ, ਅਤੇ ਅਰਦਾਸ ਦੇ ਵਿੱਚ ਵੀ ਤਾਂ ਕਹਿੰਦੇ ਜੇ ਭੁੱਲ ਚੁੱਕ ਹੋਏਗੀ ਤਾਂ ਖਿਮਾ ਬਖਸ਼ੋ। ਸਵੇਰੇ ਵੀ ਕਰਦੇ ਹਾਂ, ਸ਼ਾਮੀ ਵੀ ਗੁਰੂ ਅੱਗੇ ਅਰਦਾਸ ਕਰਦੇ ਹਾਂ ਅਤੇ ਗੁਰੂ ਸਾਨੂੰ ਬਖਸ਼ਦਾ ਵੀ ਆ। ਸੋ ਇਹ ਅਰਦਾਸ ਕਰਕੇ ਇੱਥੇ ਕੋਈ ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ, ਵੱਡਾ ਹੋ ਜਾਂਦਾ।
ਇੱਕ ਜੁਲਾਈ ਵਿਰੋਧ ਦਾ ਦਿਵਸ ਹੈ ਕਿ ਅਕਾਲੀ ਦਲ ਨੂੰ ਬਚਾਉਣ ਦਾ ਦਿਵਸ?
ਨਹੀਂ, ਬਚਾਉਣ ਵਾਲਾ ਅਕਾਲੀ ਦਲ ਦੀ ਸਰਵਾਈਵਲ ਦਾ ਦਿਵਸ ਆ। ਅਕਾਲੀ ਦਲ ਜਿਹੜੀ ਆ ਉਹ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਨੂੰ, ਅਕਾਲੀ ਦਲ ਜਿਹੜਾ ਅਰਸ਼ ਤੋਂ ਫਰਸ਼ 'ਤੇ ਆ ਗਿਆ ਔਰ ਬਿਮਾਰ ਪੈ ਗਿਆ, ਉਹਨੂੰ ਅਕਾਲੀ ਦਲ ਨੂੰ ਫੇਰ ਲੀਹਾਂ 'ਤੇ ਲਿਆਉਣ ਵਾਸਤੇ ਉੱਥੋਂ ਸ਼ੁਰੂਆਤ ਕਰਨ ਲੱਗੇ ਇੱਕ ਤਰੀਕ।
ਫਤਿਹ ਹਾਸਲ ਹੋਏਗੀ?
ਹਾਂਜੀ,
ਫਤਿਹ ਹਾਸਲ ਹੋਏਗੀ?
ਫਤਿਹ ਜਿਹੜਾ ਗੁਰੂ ਦੀ ਸ਼ਰਨ ਆ ਜਾਂਦਾ ਉਹਨੂੰ ਫਿਰ ਹਰ ਹਾਲਤ 'ਚ ਮਿਲਦੀ ਆ। ਔਰ ਅਕਾਲ ਤਖਤ ਵਾਲੇ ਮੂੰਹ ਨਹੀਂ ਨਾ ਰਿਹਾ ਲੀਡਰਸ਼ਿਪ ਦਾ, ਮੂੰਹ ਜਿਹੜਾ ਸੀ ਹੋ ਗਿਆ ਦਿੱਲੀ ਵੱਲੇ, ਅਤੇ ਜਦੋਂ ਮੂੰਹ ਦਿੱਲੀ ਵੱਲੇ ਆ ਫਿਰ ਹਾਰ ਹੋਈ ਆ। ਹੁਣ ਅਕਾਲ ਤਖਤ ਨੂੰ ਮੋੜ ਕੇ ਲੈ ਆਉਣ ਲੱਗਿਆ।
ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਅਕਾਲ ਤਖਤ ਸਾਹਿਬ ਵੱਲ ਕੋਈ ਪਿੱਠ ਨਹੀਂ ਕਰਦਾ ਪਹਿਲਾਂ।
ਹਾਂਜੀ, ਉਹਨਾਂ ਕਿਹਾ ਤਾਂ ਹੈ, ਕੱਲ੍ਹ ਕਿਹਾ ਤਾਂ ਹੈਗਾ, ਇੱਕ ਇਸ਼ਾਰਾ ਤਾਂ ਦਿੱਤਾ ਵੀ ਜਦੋਂ ਅਕਾਲੀ ਦਲ ਦਾ ਮੂੰਹ ਅਕਾਲ ਤਖਤ ਵੱਲ ਰਹੂਗਾ, ਸੱਚਖੰਡ ਹਰਿਮੰਦਰ ਸਾਹਿਬ ਵੱਲ ਰਹੂਗਾ, ਉਹ 'ਤੇ ਚੜ੍ਹਦੀ ਕਲਾ ਹੋਊ, ਸਰਕਾਰਾਂ ਤੋਂ ਉਹਨਾਂ ਦੇ ਪੈਰਾਂ 'ਚ ਤੁਰੀਆਂ ਫਿਰਨਗੀਆਂ।
ਹੂੰ ਇੰਤਜ਼ਾਰ ਹੈ ਹੁਣ ਫਿਰ ਤੁਸੀਂ ਵੀ ਆਓਗੇ ਜੀ?
ਅਤੇ ਸਾਰੇ ਆ ਰਹੇ ਆ। ਮੈਂ ਤਾਂ ਬਾਕੀ ਅਕਾਲੀ ਦਲ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਇਸ਼ਤਿਹਾਰ ਸ਼੍ਰੋਮਣੀ ਕਮੇਟੀ ਨੇ ਵੀ ਦਿੱਤੇ ਸੀ ਅਤੇ ਸਗੋਂ ਸਾਰੇ ਆ ਜਾਣ, ਇਹਦੇ 'ਚ ਜਿਹੜਾ ਦਿਮਾਗ 'ਤੇ ਬੋਝ ਆ,
ਹੂੰ ਅੱਛਾ, ਸੁਖਬੀਰ ਬਾਦਲ ਨੂੰ ਤੁਸੀਂ ਇਨਵਾਈਟ ਕਰਦੇ ਹੋ ਕਿ ਉਹ ਆਉਣ ਇੱਥੇ?
ਮੈਂ ਤਾਂ ਨਾ ਉਹ ਵੀ ਆ ਜਾਣ। ਸਾਡੀ ਕੋਈ ਦੁਸ਼ਮਣੀ ਥੋੜ੍ਹੀ ਉਹਨਾਂ ਨਾਲ ਯਾਰ, ਤੁਸੀਂ ਤਾਂ ਐਂ ਸਮਝਦੇ ਚਾਹੇ ਅਸੀਂ ਉਹਨਾਂ ਦੇ ਦੁਸ਼ਮਣ ਆ। ਅਸੀਂ ਇਕੱਠੇ ਰਹੇ, ਇਕੱਠੇ ਖਾਂਦੇ ਪੀਂਦੇ ਰਹੇ ਹਾਂ ਸਾਰਾ ਕੁਛ।
ਤੇ ਹੁਣ ਤੁਸੀਂ ਬੁਲਾਉਂਦੇ ਹੋ ਪਹਿਲੀ ਤਰੀਕ ਨੂੰ
ਨਹੀਂ, ਅਸੀਂ ਤਾਂ ਮੈਂ ਥੋੜ੍ਹਾ ਬੁਲਾ ਸਕਦਾ, ਮੈਂ ਤਾਂ ਨਾ ਵੀ ਸਾਰੇ ਉਹ ਵੀ ਆ ਜਾਣ, ਉਹ ਵੀ ਆ ਜਾਣ ਤੇ ਇਕੱਠੇ ਹੋ ਕੇ ਇੱਥੇ ਮਾਫੀ ਮੰਗੀਏ ਔਰ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਤੇ ਆਪਾਂ ਇੱਕ ਮੁੱਠ ਹੋ ਕੇ ਤੇ ਪੰਜਾਬ ਨੂੰ ਦੱਸੀਏ ਵੀ ਆਹ ਗਲਤੀਆਂ ਹੋ ਗਈਆਂ, ਮੰਨ ਲਈਆਂ ਹੁਣ ਅਸੀਂ, ਇਹ 'ਚ ਕਿਹੜੀ ਗੱਲ ਆ।
ਜਿੰਨਾ ਵੀ ਨੇ ਵੀ ਕਾਲ
ਅਕਾਲੀ ਦਲ ਦੀ ਚੜ੍ਹਦੀ ਕਲਾ ਲੜੀਏ, ਅਕਾਲੀ ਦਲ ਚੜ੍ਹਦੀ ਕਲਾ ਦੀ ਅਰਦਾਸਾਂ ਕਰੀਏ। ਇਹੋ ਹੀ ਮੈਂ ਤਾਂ ਉਹਨਾਂ ਨੂੰ ਵੀ ਆਹਨਾ, ਮੇਰੇ ਭਰਾ ਨੇ ਉਹ, ਉਹ ਉਹ ਕਿਹੜੇ ਅਸੀਂ ਕਿਹੜੇ ਇੱਕ ਇੱਕ ਦਿਨ ਅਸੀਂ ਤਾਂ ਅਕਾਲੀ ਦਲ ਨੂੰ ਬਚਾਉਣ ਵਾਸਤੇ, ਅਕਾਲੀ ਦਲ ਦੀ ਸਰਵਾਈਵਲ ਵਾਸਤੇ ਸਾਰੇ ਕਹਿ ਰਹੇ ਹਾਂ।
ਅੱਛਾ, ਆਖਰੀ ਸਵਾਲ, ਕੀ ਸਮਝਦੇ ਹੋ ਅੰਮ੍ਰਿਤਪਾਲ ਦਾ ਵਿਰੋਧ ਕਰਨਾ ਅਕਾਲੀ ਦਲ ਨੂੰ ਮ- ਮੈਂ ਮਹਿੰਗਾ ਪਿਆ?
ਬਿਲਕੁਲ ਮਹਿੰਗਾ ਪਿਆ। ਬੋਲਣਾ ਨਹੀਂ ਚਾਹੀਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਜਿਹੜਾ ਕੋਈ ਆਣ ਕੇ ਪੰਥ ਦੀ, ਵੇਖੋ ਦੋ ਸੀਟਾਂ ਹੀ ਅੱਜ ਪੰਥ ਦੀ ਝੋਲੀ 'ਚ ਪਈਆਂ ਹੈ ਤੇ ਜਿਹਦਾ ਪਰਿਵਾਰ ਦੇ ਪਈ, ਤੇ ਜਦੋਂ ਉਹਨਾਂ ਨੂੰ ਆਪਾਂ ਆਰ ਐਸ ਐਸ ਦਾ ਏਜੰਟ ਕਹੀ ਜਾਂਦੇ ਹਾਂ, ਇਹ ਕੋਈ ਗੱਲ ਥੋੜ੍ਹੀ। ਬਾਕੀ ਸੀਟਾਂ 'ਤੇ ਬੜਾ ਅਸਰ ਪਿਆ। ਮੈਂ ਵਲਟੋਹਾ ਸਾਹਿਬ ਮੇਰੇ ਛੋਟੇ ਭਰਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਬੋਲ ਬੋਲਣ ਲੱਗੇ ਸੌ ਵਾਰ ਸੋਚਿਆ ਕਰੋ। ਅਕਾਲੀ ਦਲ ਦੇ ਪ੍ਰਧਾਨ ਜਿਹੜੇ ਉਹ ਉਹਨਾਂ ਦਾ ਸਤਿਕਾਰ ਕਰਦੇ, ਉਹ ਵੀ ਬੋਲਣ ਲੱਗੇ।
ਪਰ ਉਹ ਕਹਿੰਦੇ ਅਸੀਂ ਭਾਈਚਾਰਕ ਸਾਂਝ ਵਾਸਤੇ ਗੱਲ ਕੀਤੀ ਹੈ।
ਕਿਹੜੀ?
ਅਕਾਲੀ ਦਲ ਕਹਿ ਰਿਹਾ ਸੀ ਹਮੇਸ਼ਾ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ।
ਵੇਖੋ ਤੇ ਭਾਈਚਾਰਾ ਅਸੀਂ ਵੀ, ਮੈਂ ਅਕਾਲੀ ਦਲ ਨੂੰ ਛੱਡ ਕੇ ਉਹਦੀ ਮਦਦ ਕੀਤੀ, ਮੈਂ ਨਹੀਂ ਭਾਈਚਾਰਕ ਸਾਂਝ ਲਈ ਕੀਤੀ। ਮੈਂ ਉੱਥੇ ਖੇਮ ਕਰਨ ਗਿਆ ਸੀ ਤੇ ਮੈਨੂੰ ਹਿੰਦੂ ਵੀਰ ਆਂਹਦੇ ਆ ਦੋ ਮਿੰਟ ਗੱਲ ਸੁਣ ਕੇ ਜਾ, ਮੈਂ ਬੜੇ ਕੰਮ ਕੀਤੇ ਸਾਰੇ ਉਹਨਾਂ ਦੇ। ਉਹ ਮੈਨੂੰ ਆਂਹਦੇ ਆ ਵੀ ਕਿਤੇ ਸਾਨੂੰ ਆਖੀ ਜਾਂਦੇ ਆ ਵਲਟੋਹਾ ਸਾਹਿਬ ਵੀ ਅੱਤਵਾਦ ਨਾ ਆ ਜਾਂਦਾ ਹੋਵੇ। ਮੈਂ ਕਿਹਾ ਤੁਸੀਂ ਮੈਨੂੰ ਅੱਤਵਾਦੀ ਵੇਖਦੇ? ਆਂਹਦੇ ਨਹੀਂ। ਆਂਹਦੇ ਕੀ ਕਰੋਗੇ, ਤੁਹਾਡਾ ਪ੍ਰੋਗਰਾਮ ਕੀ ਆ? ਮੈਂ ਕਿਹਾ ਪ੍ਰੋਗਰਾਮ ਆ ਤੁਹਾਡਾ ਸਮਾਨ ਪਿਆ ਨਾ ਇੱਥੇ ਗੱਡੀਆਂ ਦੀ ਗੱਡੀਆਂ, ਅਸੀਂ ਆਹ ਬਾਰਡਰ ਖੁਲ੍ਹਾਉਣਾ ਚਾਹੁੰਦੇ ਨੰਬਰ ਇੱਕ 'ਤੇ, ਵੀ ਸਾਡਾ ਵਪਾਰ, ਸਾਡੇ ਹਿੰਦੂ ਵੀਰਾਂ ਦਾ ਵਪਾਰ ਵਧੇ, ਕਿਸਾਨਾਂ ਦਾ ਜਿਹੜਾ ਵਪਾਰ ਵਧੇ, ਸਬਜ਼ੀਆਂ, ਕਣਕ, ਝੋਨਾ ਉੱਧਰ ਜਾ ਕੇ ਵਿਕੇ। ਨੰਬਰ ਇੱਕ ਸਾਡਾ ਇਹ ਪ੍ਰੋਗਰਾਮ ਆ। ਨੰਬਰ ਦੋ ਆ ਪੰਜਾਬ ਦਾ ਪਾਣੀ ਮੁੱਕ ਚੱਲਿਆ, ਉਹਨੂੰ ਪਾਣੀ ਨੂੰ ਸਹੀ ਕਰਨਾ। ਨੰਬਰ ਤਿੰਨ ਵਾਤਾਵਰਨ ਖਤਮ ਹੋ ਚੱਲਿਆ, ਉਹਨੂੰ ਠੀਕ ਕਰਨਾ। ਜੇ ਜਿਹੜੇ ਸਿੰਘ ਫੜੇ ਉਹਨਾਂ ਨੂੰ ਛਡਾਉਣਾ। ਔਰ ਇਹ ਰਾਜ ਕਿਸੇ ਦਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਹਿੰਦੇ ਉਹਦੇ 'ਚ ਤਾਂ ਅਸੀਂ ਵੀ ਹੈਗੇ, ਤੇ ਮੈਂ ਕਿਹਾ ਤੁਹਾਨੂੰ ਵੀ ਤਾਂ ਨਾਲ ਹੀ ਰੱਖਣਾ। ਸਾਡਾ ਸਿਧਾਂਤ ਇਹ ਕਹਿੰਦਾ ਹੈ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਅਵਰ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਅਸੀਂ ਕਿਹੜਾ ਮਤਲਬ ਇੱਥੇ ਪੰਜਾਬ ਦੇ ਵਿੱਚ ਕੋਈ ਅਸ਼ਾਂਤੀ ਚਾਹੁੰਦੇ? ਅਸੀਂ ਕਿ ਚਾਹੁੰਦੇ ਵੀ ਪੰਜਾਬ, ਅਸੀਂ ਤਾਂ ਸਾਡੀ ਕਿੱਡੀ ਸਾਂਝ ਹਿੰਦੂ ਵੀਰਾਂ ਨਾਲ, ਅਸੀਂ ਰੋਜ਼ ਇੱਕ ਦੂਜੇ ਦੇ ਵਿਆਹਾਂ 'ਤੇ, ਅਸੀਂ ਉਹਨਾਂ ਦੇ ਮਰਗਾਂ 'ਤੇ ਅਸੀਂ ਰੋਜ਼ ਜੱਫੀਆਂ ਪਾ ਪਾ ਮਿਲਦੇ। ਮੇਰੇ ਜਿੰਨੇ ਯਾਰ ਹਿੰਦੂ ਵੀਰ ਨੇ ਮੇਰੇ ਖਿਆਲ ਉਹਨੇ ਦੂਸਰੇ ਨਹੀਂ ਹੋਣੇ। ਇਹ ਗੱਲਾਂ ਸਾਰੀਆਂ ਗਲਤ, ਸਿਰਫ ਉਹਨੂੰ ਅੰਮ੍ਰਿਤਪਾਲ ਨੂੰ ਗਲਤ ਕਰਨ ਵਾਸਤੇ ਇਹ ਗੱਲਾਂ ਕਹੀਆਂ ਜਾ ਰਹੀਆਂ ਨੇ। ਮੈਂ ਤੁਹਾਡੇ ਮੀ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਉਹਨੂੰ ਬਿਨਾਂ ਸ਼ਰਤ ਛੱਡੋ, ਐਨ ਐਸ ਏ ਖਤਮ ਕਰੋ ਉਹਦੇ ਤੋਂ, ਉਹਨੂੰ ਸੰਵਿਧਾਨ ਦੀ ਸਹੁੰ ਚੁੱਕੇ ਆਣ ਕੇ। ਹੁਣ ਤਾਂ ਉਹਨੇ ਸੰਵਿਧਾਨ ਨੂੰ ਮੰਨ ਲਿਆ, ਹੁਣ ਤੁਸੀਂ ਸੰਵਿਧਾਨ ਦੀ ਉਲੰਘਣਾ ਕਰ ਰਹੇ ਜੇ, ਜਿਹੜੇ ਉਹਨੂੰ ਉਹਦੀ ਤੋਂ ਐਨ ਐਸ ਏ ਨਹੀਂ ਜੇ ਹਟਾਉਂਦੇ ਤੇ ਉਹਨੂੰ ਆਪਦੀ ਗੱਲ ਰੱਖਣ ਦਾ ਮੌਕਾ ਨਹੀਂ ਜੇ ਦਿੰਦੇ। ਉਹ ਲੋਕਾਂ ਦੀਆਂ ਮੰਗਾਂ ਦੀ ਗੱਲ ਜਿਹੜੀ ਅਸੀਂ ਬਾਹਰ ਵਾਅਦੇ ਕੀਤੇ ਸੀ, ਉਹ ਜਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਉਹ ਗੱਲ ਕਰੇ, ਵਪਾਰ ਖੁਲਾਵੇ, ਆ ਬਾਰਡਰ ਖੁੱਲ੍ਹਣ, ਇੱਥੇ ਪੰਜਾਬ ਹੱਬ ਬਣੇ, ਇਕਨੋਮਿਕ ਜਿਹੜੀ ਹੱਬ, ਟੂਰਿਜ਼ਮ ਦੇ ਹੱਬ ਬਣੇ, ਇੱਥੋਂ ਦਾ ਵਪਾਰ ਵਧੇ ਫੁੱਲੇ, ਸਿੱਖ ਤੇ ਹਿੰਦੂ ਮੁਸਲਮਾਨ ਈਸਾਈ ਅਸੀਂ ਸਾਰੇ ਰਲ ਕੇ ਗਲਵੱਕੜੀਆਂ ਪਾ ਕੇ ਰਹੀਏ। ਅਸਲ 'ਚ ਭਗਵੰਤ ਮਾਨ ਨੇ ਤਾਂ ਕੀ ਬਣਾਉਣਾ ਰੰਗਲਾ ਪੰਜਾਬ, ਅਸੀਂ ਜ਼ਰੂਰ ਰੰਗਲਾ ਪੰਜਾਬ ਬਣਾਵਾਂਗੇ ਜੇ ਸਾਡੇ ਕਿਤੇ ਹੱਥ 'ਚ ਆ।
ਸ਼ੁਕਰੀਆ।
ਤਾਂ ਇਹ ਸਨ ਭਾਈ ਮਨਜੀਤ ਸਿੰਘ ਜੀ। ਇੱਕ ਤਰੀਕ ਨੂੰ ਇੱਕ ਵੱਡੀ ਜਿਹੜੀ ਪੰਥਕ ਇਕੱਤਰਤਾ ਜਿਹੜੀ ਇੱਥੇ ਹੋ ਰਹੀ ਹੈ, ਜਿਹਨੂੰ ਅਸੀਂ ਰਾਜਨੀਤਿਕ ਤੌਰ ਤੇ ਹੀ ਵੇਖ ਰਹੇ ਹਾਂ, ਕਿਉਂਕਿ ਜੋ ਬਾਦਲ ਅ, ਪਰਿਵਾਰ ਦੇ ਵਿਰੋਧੀ ਨੇ ਇੱਕ ਤਰ੍ਹਾਂ ਦੇ, ਖਾਸ ਕਰਕੇ ਉਹ ਅਕਾਲੀ ਦਲ ਦਾ ਭਾਵੇਂ ਹਿੱਸਾ ਨੇ, ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਉੱਤੇ ਇੱਥੇ ਮਾਫੀ ਮੰਗੀ ਜਾਏਗੀ। ਉਸ ਤੋਂ ਬਾਅਦ ਸਿੰਘ ਸਾਹਿਬ ਨੂੰ ਬਕਾਇਦਾ ਤੌਰ ਤੇ ਮੰਗ ਪੱਤਰ ਦਿੱਤਾ ਜਾਏਗਾ ਕਿ ਉਹਨਾਂ ਕੋਲੋਂ ਕੁਝ ਗਲਤੀਆਂ ਹੋਈਆਂ ਨੇ ਤੇ ਉਸ ਦੇ ਵਿੱਚ ਮਾਫੀ ਦਿੱਤੀ ਜਾਏ। ਤਾਂ ਫਿਲਹਾਲ ਇੱਕ ਜੁਲਾਈ ਨੂੰ ਲੈ ਕੇ ਲਗਾਤਾਰ ਅ, ਜੋ ਹੈ ਅਕਾਲੀ ਦਲ ਦੇ ਉੱਤੇ ਇਸ ਵੇਲੇ ਸਭ ਦੀਆਂ ਨਜ਼ਰਾਂ ਨੇ ਕਿ ਆਖਿਰਕਾਰ ਇੱਕ ਜੁਲਾਈ ਨੂੰ ਕੀ ਹੋਏਗਾ, ਲੇਕਿਨ ਉਹਦੀ ਰੂਪਰੇਖਾ ਤਿਆਰ ਕੀਤੀ ਗਈ ਹੈ ਤੇ ਭਾਈ ਮਨਜੀਤ ਸਿੰਘ ਹਨਾ ਵੱਲੋਂ ਇੱਕ ਮੰਗ ਪੱਤਰ ਵੀ ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਟ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।